ਅਮਸਰਕ ਮੇਸ਼ੂਪੇ ਟਾਨਾ ਸੈਗਮੈਂਟ ਵੀ ਕੋਲ ਅ ਕੱਲ ਸਾਨੂੰ 12 ਤਰੀਕ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੱਲੋਂ ਮਨੀਸ਼ ਸ਼ਰਮਾ ਜੋ ਕਿ ਈਸ਼ਵਰਨਗਰ ਅਸੈਂਟ ਰਿਆਨ ਤੋਂ ਕੰਮ ਕਰਦਾ ਹੈ ਉਹਨੇ ਤਾਂ ਕਿਹਾ ਤਾਂ ਦਾ ਪੈਸਾ ਦੇ ਦੇ ਦੂਸਰੇ ਪੈਨਸ 50 ਰੁਪਏ ਦੇ ਦੇ ਲੰਦਾ ਇਹ ਵੀ ਪੈਨਸ ਇਹ ਇੱਕ ਬੜਾ ਇਸ਼ਾਰਾ ਹੈ ਉਹ ਇਹਨੂੰ ਇੱਧਰ ਕਰਾ ਰਿਹਾ ਹੈ ਇਹ ਮੰਨ ਲੈਣਾ ਚਾਹੀਦਾ ਹੈ ਇਹ ਤਾਂ ਵੀਰੇ ਨਾ ਭਾਜੀ ਵਿੱਚ ਕਰਾ ਉਹਦੀ

ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਸੇਵਲਾਈਂਸ ਵਿਖੇ ਅ ਕੱਲ ਸਾਨੂੰ 12 ਤਰੀਕ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੱਲੋਂ ਮਨੀਸ਼ ਸ਼ਰਮਾ ਜੋ ਕਿ ਈਸ਼ਵਰਨਗਰ ਅੰਮ੍ਰਿਤਸਰ ਦੇ ਰਹਿਣ ਵਾਲੇ ਇਹਨਾਂ ਨੇ ਦੱਸਿਆ ਕਿ 11 ਤਰੀਕ ਨੂੰ ਕਰੀਬ 2 ਵਜੇ ਜਦੋਂ ਆਪਣੀ ਬੇਟੀ ਨੂੰ ਲੈਣ ਡੀਏਵੀ ਸਕੂਲ ਦੇ ਸਾਹਮਣੇ ਆਏ ਸਨ ਤਾਂ ਇੱਕ ਐਕਟਵਾ ਸਵਾਰ ਨੌਜਵਾਨ ਜੋ ਕਿ ਗ੍ਰੇ ਕਲਰ ਦੀ ਐਕਟਵਾ ਸੀ ਜਿਸ ਦਾ ਉਹਨਾਂ ਨੇ ਨੰਬਰ ਵੀ ਦੱਸਿਆ ਵਾ ਕਿ ਉਸਨੇ ਉਹਨਾਂ ਕੋਲੋਂ ਮੋਬਾਈਲ ਫੋਨ ਖੋ ਕੇ ਮੌਕੇ ਤੋਂ ਫਰਾਰ ਹੋ ਗਿਆ ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਅਨੁਨ ਦੇ ਖਿਲਾਫ ਇੱਕ 379 ਬੀ2 ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਸੀ ਜਦੋਂ ਅਸੀਂ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਅਸੀਂ ਜੋ ਇਸ ਖੋ ਦਾ ਅਸਲ ਦੋਸ਼ੀ ਸੀਗਾ ਜਿਸ ਦਾ ਨਾਮ ਹਰਮਨ ਹਰਮਨਦੀਪ ਸਿੰਘ ਪੁੱਤਰ ਰਸ਼ਪਾਲ ਸਿੰਘ ਜੋ ਕਿ ਵਾਸੀ ਐਸਕੋਰਟ ਐਵੇਨਿਊ ਬੇਰਕਾਮਸ ਦਾ ਰਹਿਣ ਵਾਲਾ ਸੀ ਜਦੋਂ ਅਸੀਂ ਉਸ ਨੂੰ ਇਸ ਮੁਕਦਮੇ ਵਿੱਚ ਅਰੈਸਟ ਕੀਤਾ ਤੋਂ ਉਸ ਨੇ ਆਪਣੀ ਪੁਸ਼ਕਸ਼ ਦੇ ਵਿੱਚ ਦੱਸਿਆ ਕਿ ਜੋ ਵੀ ਫੋਨ ਉਹ ਅਲੱਗ-ਅਲੱਗ ਜੋ ਕਿ ਇਹਨਾਂ ਨੇ ਪਹਿਲਾਂ ਵੀ ਕਈ ਜਗ੍ਹਾ ਵਾਰਦਾਤ ਕੀਤੀ ਹੈ ਮੈਡੀਟਾ ਰੋਡ ਦੇ ਏਰੀਏ ਵਿੱਚ ਸਿਵਲ ਲਾਈਨ ਦੇ ਏਰੀਏ ਦੇ ਵਿੱਚ ਉਹ ਮੋਬਾਈਲ ਫੋਨ ਖੋ ਕਰਕੇ ਲਿਬਰਟੀ ਮਾਰਕੀਟ ਦੇ ਵਿੱਚ ਜੋ ਸੰਦੀਪ ਧਵਨ ਉਰਫ ਗੋਲਾ ਉਸ ਦੀ ਦੁਕਾਨ ਤੇ 3500 ਰੁਪਏ ਦੇ ਵਿੱਚ ਮੋਬਾਈਲ ਵੇਚਦਾ ਵਾ ਜੋ ਕਿ ਅੱਗੇ ਮੋਬਾਈਲਾਂ ਦੇ ਵਿੱਚ ਤਕਨੀਕੀ ਫੇਰ ਬਦਲ ਕਰਕੇ ਉਹਨਾਂ ਨੂੰ ਅੱਗੇ ਰੀਸੇਲ ਕਰਦਾ ਵਾ ਜਦੋਂ ਸਾਡੀ ਪੁਲਿਸ ਪਾਰਟੀ ਨੇ ਦੋਸ਼ੀ ਸੰਦੀਪ ਤਾ ਨੌਰਫ ਗੋਲਾ ਨੂੰ ਇਸ ਮਕਦਮੇ ਦੇ ਵਿੱਚ ਨਾਮਜ਼ਦ ਕਰਕੇ ਜਦੋਂ ਉਸਤੇ ਦੁਕਾਨ ਤੇ ਰੈਡ ਕੀਤੀ ਤਾਂ ਉੱਥੋਂ ਸਾਨੂੰ ਅਲੱਗ-ਅਲੱਗ ਚੋਰੀ ਦੇ ਖੋਦ ਦੇ ਟੋਟਲ 21 ਮੋਬਾਈਲ ਫੋਨ ਬਰਾਮਦ ਹੋਏ ਹਨ ਜਿਸ ਬਾਰੇ ਕੋਈ ਵੀ ਬਿੱਲ ਕੋਈ ਵੀ ਬਾਕਸ ਜਾ ਕੋਈ ਵੀ ਸਬੂਤ ਆਪਣੀ ਮਾਲਕੀ ਦੇ ਪੇਸ਼ ਨਹੀਂ ਕਰ ਪਾਇਆ ਜਿਸ ਤੋਂ ਬਾਅਦ ਅਸੀਂ ਇਸ ਦੋਸ਼ੀ ਨੂੰ 411 ਐਪੀਸੀ ਜੋ ਕਿ ਅਗਰ ਕੋਈ ਵੀ ਆਪਾਂ ਡਿਸਹੋਨੇਸਟਲੀ ਕੋਈ ਵੀ ਸਟੋਲਨ ਪ੍ਰਾਪਰਟੀ ਰਿਸੀਵ ਕਰਦੇ ਆ ਜਿਸ ਦੇ ਤਹਿਤ ਇਸ ਮੁਕਦਮੇ ਵਿੱਚ ਵਾਧਾ ਕਰਕੇ ਮੇਨ ਦੋਸ਼ੀ ਹਰਮਨ ਤੇ ਇਸ ਦਾ ਜੋ ਦੁਕਾਨ ਦਾ ਜਿਸ ਨੇ ਮੋਬਾਈਲ ਫੋਨਾਂ ਦੀ ਖਰੀਦ ਕੀਤੀ ਸੀ ਜਿਸ ਦਾ ਨਾਮ ਸੰਦੀਪ ਕਵਨਫ ਗੋਲਾਵਾ ਦੋਨੋਂ ਨੂੰ ਅਰੈਸਟ ਕਰਕੇ ਇਸ ਮੁਕਦਮੇ ਦੇ ਵਿੱਚ ਟੋਟਲ 21 ਮੋਬਾਈਲ ਫੋਨਸ ਬਰਾਮਦ ਕੀਤੇ ਗਏ ਹਨ ਅੱਛਾ ਜਿਹੜੇ ਵੀ ਫੋਨ ਜਿਹੜੇ ਕੀਤੇ ਕਿਨੇ ਆ ਕਿਹੜੇ ਜਿਹੜੇ ਫੋਨ ਕਿੰਨੇ ਕਿੰਨੇ ਫੋਨ ਨੇ ਇਹ ਅਲੱਗ-ਅਲੱਗ ਨੇ ਜੀ ਹਰ ਕਿਸਮ ਦਾ ਇਸ ਦੇ ਵਿੱਚ ਫੋਨ ਹੈ ਸੈਮਸੰਗ ਦੇ ਨੇ ਵੀਵੋ ਦੇ ਨੇ ਐਮ2 ਦੇ ਨੇ ਆਈਫੋਨ ਦੇ ਆਈਫੋਨ ਹੈ ਸੋ ਅਲੱਗ-ਅਲੱਗ ਕਿਸਮ ਦੇ ਜੋ ਵੀ ਮੋਬਾਈਲ ਫੋਨ ਇੱਕ ਹੋ ਕਰਦਾ ਸੀ ਉਹ ਅੱਗੇ ਆ ਕੇ ਇਸ ਦੁਕਾਨਦਾਰ ਨੂੰ ਵੇਚਦਾ ਸੀ ਇਹ ਪਹਿਲੀ ਵਾਰੀ ਵੇਖਿਆ ਕਿ ਜਿਹੜਾ ਚੋਰੀ ਦਾ ਮੋਬਾਈਲ ਹੈ ਉਹਦਾ ਰੇਟ ਫਿਕਸ ਹੋਵੇ ਉਦਾਂ ਤਾਂ ਚਲੋ ਰੇਟ ਫਿਕਸ ਹੁੰਦੇ ਆ ਵੱਖੋ-ਵੱਖਰੇ ਹਟਮਾ ਦੇ ਇਹਦੇ ਵਿੱਚ 3500 ਹਰ ਮੋਬਾਈਲ 3500 ਬਿਲਕੁਲ ਜੀ ਜੋ ਦੋਸ਼ੀ ਨੇ ਆਪਣੀ ਪੁਸ਼ਕਸ਼ ਦੇ ਵਿੱਚ ਦੱਸਿਆ ਕਿ ਉਹ ਮੋਬਾਈਲ ਫੋਨ ਜੋ ਵੀ ਖੋਹ ਕਰਦਾ ਸੀ ਸਥਿਤੀ ਕੰਡੀਸ਼ਨ ਦੇ ਹਿਸਾਬ ਨਾਲ ਉਹ ਕਰੀਬ 35000 ਰੁਪਏ ਦੇ ਵਿੱਚ ਉਹ ਮੋਬਾਈਲ ਫੋਨ ਇਸ ਦੁਕਾਨਦਾਰ ਨੂੰ ਵੇਚਦਾ ਸੀ ਕਿੰਨੇ ਕ ਸਮੇਂ ਤੋਂ ਲਗਾਤਾਰ ਇਹ ਚੱਲਦਾ ਆ ਰਿਹਾ ਸੀਗਾ ਇਸ ਤਰੀਕੇ ਜੋ ਇਸ ਦੇ ਖਿਲਾਫ ਇਸ ਤੋਂ ਪਹਿਲਾਂ ਇਸ ਦੇ ਖਿਲਾਫ ਕੋਈ ਹੋਰ ਮੁਕਦਮੇ ਦੇ ਵਿੱਚ ਰਿਸ਼ਤਾ ਨਹੀਂ ਪਈ ਬਟ ਇਸ ਨੇ ਕਈ ਹੋਰ ਵਾਰਦਾਤਾ ਮੰਨੀਆਂ ਨੇ ਸੋ ਅਸੀਂ ਜਿਹੜੇ ਮੋਬਾਈਲ ਫੋਨ ਇੱਕ ਇਹਦੇ ਕੀ ਰਿਕਵਰ ਕੀਤੇ ਨੇ ਇਹਨਾਂ ਦਾ ਟੈਕਨੀਕਲ ਇਹਨਾਂ ਨੂੰ ਸਰਚ ਕਰਕੇ ਇਹਨਾਂ ਦੇ ਮਾਲਕਾਂ ਤੱਕ ਪਹੁੰਚਾਂਗੇ ਤੇ ਫਿਰ ਮਾਲਕਾਂ ਤੋਂ ਇਸ ਬਾਰੇ ਪੁੱਛਗਿੱਛ ਕੀਤੀ ਜਾਊਗੀ ਕੀ ਉਹਨਾਂ ਨੇ ਜਦੋਂ ਉਸ ਨਾਲ ਵਾਰਦਾਤ ਹੋਈ ਤਾਂ ਕਿਸ ਥਾਣੇ ਦੇ ਵਿੱਚ ਉਹਨਾਂ ਦਾ ਮਕਦਮਾ ਦਰਜਾ ਸੋ ਉਹਨਾਂ ਮਕਦਮਿਆਂ ਦੇ ਵਿੱਚ ਵੀ ਅਸੀਂ ਇਸ ਦੋਸ਼ੀ ਨੂੰ ਨਾਮਜ਼ਦ ਕਰਾਂਗੇ ਤੇ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ ਕਿ ਕਿੰਨੇ ਪ੍ਰਾਣੀਆਂ ਵਾਰਦਾਤਾਂ ਦੇ ਵਿੱਚ ਇਹ ਪਿਆ ਹੋਇਆ ਸੀਗਾ ਦੋਸ਼ੀ ਦੀ ਉਮਰ ਕਿੰਨੀ ਤੇ ਜੋ ਇਹ ਦੋਸ਼ੀ ਆ ਇਹ ਵੈਸੇ ਤਾਂ ਨਸ਼ੇਦਾਰਦੀ ਆ ਕੋਈ ਕੰਮ ਧੰਦਾ ਕੋਈ ਨਹੀਂ ਕਰਦਾ ਤੇ ਹਜੇ ਅਧੇੜ ਉਮਰ ਦਾ ਹੀ ਆ 20 ਤੋਂ 25 ਸਾਲ ਦੇ ਵਿਚਾਲੇ ਇਸ ਦੀ ਉਮਰ ਹੈ ਜੀ ਸਰ ਲੱਗਦਾ ਕਿ ਇਹਦੇ ਵੱਲੋਂ ਚੋਰੀ ਦੇ ਮੋਬਾਈਲ ਕੁਝ ਵੇਚੇ ਵੀ ਗਏ ਨੇ ਲੋਕਾਂ ਨੂੰ ਤੇ ਬਿਲਕੁਲ ਜੀ ਹੋ ਸਕਦਾ ਵਾ ਇਹ ਹਜੇ ਇਨਵੈਸਟੀਗੇਸ਼ਨ ਦਾ ਮੁੱਦਾ ਵਾ ਜੋ ਦੋਨੇ ਦੋਸ਼ ਕਦਮੇ ਦੇ ਉਹਨਾਂ ਨੂੰ ਡਿਟੇਲ ਦੇ ਵਿੱਚ ਹੁਣ ਰਿਮਾਂਡ ਲਿਆ ਗਿਆ ਵਾ ਤੇ ਰਿਮਾਂਡ ਦੌਰਾਨ ਇਹਨਾਂ ਨੂੰ ਤੋਂ ਡਿਟੇਲ ਦੇ ਵਿੱਚ ਕਸ਼ਿਸ਼ ਕੀਤੀ ਜਾਊਗੀ ਤੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਵੀ ਰਿਕਵਰੀ ਹੋ ਸਕਦੀ ਹੈ ਤੇ ਹੋਰ ਵੀ ਕਈ ਵਾਰਦਾਤਾਂ ਜੋ ਇਹਨਾਂ ਵੱਲੋਂ ਕੀਤੀਆਂ ਗਈਆਂ ਨੇ ਜੋ ਹਰਮਨ ਵੱਲੋਂ ਕੀਤੀਆਂ ਗਈਆਂ ਨੇ ਉਹਨਾਂ ਦਾ ਖਲਾਸਾ ਵੀ ਹੋ ਸਕਦਾ ਵਾ ਸਰ ਦੁਕਾਨਦਾਰਾਂ ਦੇ ਵੱਲੋਂ ਮਾਫੀ ਮੰਗੀ ਗਈ ਹੈ ਤੇ ਉਹਨਾਂ ਨੂੰ ਕੀ ਹੋਰ ਦੁਕਾਨਦਾਰਾਂ ਨੇ ਕੀ ਅਪੀਲ ਆ ਅ ਅੱਜ ਇਸੇ ਮਕਦਮੇ ਦੇ ਸਬੰਧ ਵਿੱਚ ਅ ਅਸੀਂ ਜੋ ਦੋਸ਼ੀ ਦੁਕਾਨਦਾਰ ਆ ਉਸਨੇ ਇਹ ਪਰਿਵਾਰ ਨੂੰ ਕੱਲ ਉਹਨਾਂ ਨੂੰ ਪ੍ਰੂਫ ਦੇ ਤਹਿਤ ਦਿਖਾਇਆ ਸੀ ਕਿ ਆਹ ਮੋਬਾਈਲ ਫੋਨ ਨੇ ਜੋ ਇਸ ਇਸ ਜਗ੍ਹਾ ਤੋਂ ਖੋਹ ਕੀਤੇ ਗਏ ਨੇ ਉਹਨਾਂ ਨੂੰ ਜਿਸ ਮਦਈ ਹੈ ਜਿਨ੍ਹਾਂ ਦੇ ਮੋਬਾਈਲ ਫੋਨ ਖੋਹ ਕੀਤੇ ਗਏ ਨੇ ਉਹਨਾਂ ਨਾਲ ਵੀ ਮਲਾਇਆ ਗਿਆ ਸੀ ਉਹਨਾਂ ਨੂੰ ਫੋਟੋਗ੍ਰਾਫੀ ਵੀਡੀਓ ਵੀ ਦਿਖਾਈ ਗਈ ਸੀ ਕਿ ਇਸ ਜਿਸ ਜਗ੍ਹਾ ਜਾ ਕੇ ਹਰਮਨ ਨੇ ਮੋਬਾਈਲ ਫੋਨ ਖੋਹ ਕਰਕੇ ਉਸ ਨੂੰ ਦਿੱਤੇ ਹਨ ਪਰਿਵਾਰ ਸਾਡੇ ਨਾਲ ਪੂਰਾ ਕੱਲ ਸਹਿਮਤ ਸੀ ਬਟ ਅੱਜ ਕਿਸੇ ਪ੍ਰਧਾਨ ਵੱਲੋਂ ਜਾਂ ਕਿਸੇ ਵੱਲੋਂ ਅਫਵਾਹ ਫਲਾਈ ਗਈ ਦੁਕਾਨਦਾਰਾਂ ਦੇ ਵਿੱਚ ਕਿ ਪੁਲਿਸ ਵੱਲੋਂ ਗਲਤ ਪਰਚਾ ਕੀਤਾ ਜਾ ਰਿਹਾ ਪੁਲਿਸ ਵੱਲੋਂ ਵੀ ਦੇਖੀ ਕੀਤੀ ਜਾ ਰਹੀ ਆ ਜਾਂ ਹੋਰ ਧਰਾਵਾਂ ਦੇ ਤਹਿਤ ਕੋਈ ਨਸ਼ੇ ਦੇ ਪਰਚੇ ਦਰਜ ਕੀਤੇ ਜਾ ਰਹੇ ਨੇ ਸੋ ਇਹਨਾਂ ਅਫਵਾਹਾਂ ਨੂੰ ਚਲਦੇ ਅੱਜ ਦੁਕਾਨਦਾਰ ਇਕੱਠੇ ਹੋ ਕੇ ਰੇਲਵੇ ਸਟੇਸ਼ਨ ਸਾਹਮਣੇ ਉਹਨਾਂ ਨੇ ਰੋਡ ਵੀ ਬਲੌਕ ਕੀਤਾ ਸੀ ਜਦੋਂ ਅਸੀਂ ਦੁਕਾਨਦਾਰਾਂ ਨੂੰ ਜਾ ਕੇ ਸੱਚਾਈ ਦੱਸੀ ਤਾਂ ਉਹ ਵੀ ਸਾਡੇ ਨਾਲ ਸਹਿਮਤ ਹੋਏ ਤੇ ਜਿਨ੍ਹਾਂ ਵੱਲੋਂ ਅਫਵਾਹ ਫਲਾਈ ਗਈ ਸੀ ਜਾਂ ਧਰਨਾ ਲਾਇਆ ਗਿਆ ਸੀ ਕਿਉਂਕਿ ਧਰਨਾ ਕਿਸੇ ਪੁਲਿਸ ਦੀ ਪਰਮਿਸ਼ਨ ਤੋਂ ਬਿਨਾਂ ਰੋਡ ਬਲੌਕ ਕਰਨਾ ਵੀ ਇੱਕ ਤਰ੍ਹਾਂ ਦਾ ਕਾਨੂੰਨੀ ਜੁਰਮ ਆ ਤੁਹਾਡੇ ਖਿਲਾਫ ਲੋਕਾਂ ਨੂੰ ਆਵਾਜਾਈ ਰੋਕਣ ਲਈ ਟ੍ਰੈਫਿਕ ਦੀ ਵਿਵਸਥਾ ਨੂੰ ਖਰਾਬ ਕਰਨ ਲਈ ਤੁਹਾਡੇ ਖਿਲਾਫ ਕਾਰਵਾਈ ਹੋ ਸਕਦੀ ਹੈ ਇਸ ਕਰਕੇ ਉਹ ਦੁਕਾਨਦਾਰ ਸਾਡੇ ਕੋਲ ਆਏ ਨੇ ਉਹਨਾਂ ਨੇ ਲਿਖਤੇ ਦੇ ਵਿੱਚ ਮਾਫੀ ਨਮਾ ਹੀ ਮੰਗਿਆ ਕਿ ਗਲਤੀ ਨਾਲ ਸਾਨੂੰ ਕਿਸੇ ਨੇ ਅਫਵਾਹ ਫਲਾਈ ਜਿਸ ਕਾਰਨ ਅਸੀਂ ਉਹ ਉਸ ਦੀਆਂ ਗੱਲਾਂ ਵਿੱਚ ਆ ਕੇ ਇਹ ਕਦਮ ਚੱਕਿਆ ਸੀ ਬਟ ਉਹ ਪੁਲਿਸ ਦੀ ਕਾਰਵਾਈ ਨਾਲ ਉਹ ਪੂਰੇ ਸਹਿਮਤ ਹਨ ਤੇ ਉਹਨਾਂ ਨੇ ਸਾਨੂੰ ਪ੍ਰੋਮਿਸ ਵੀ ਕੀਤਾ ਕਿ ਅੱਗੇ ਤੋਂ ਅਸੀਂ ਦੁਕਾਨਦਾਰ ਸਾਰੇ ਤੁਹਾਡੇ ਨਾਲ ਪ੍ਰੋਮਿਸ ਕਰਦੇ ਹਾਂ ਕਿ ਬਿਨਾ ਬਿੱਲ ਤੋਂ ਬਿਨਾ ਬਾਕਸ ਅਸੀਂ ਕੋਈ ਮੋਬਾਈਲ ਨਹੀਂ ਖਰੀਦਾਂਗੇ ਤੇ ਮੈਂ ਦੁਕਾਨਦਾਰਾਂ ਨੂੰ ਇਹ ਦੱਸਣਾ ਵੀ ਚਾਹਣਾ ਵਾਂ ਕਿ ਅਗਰ ਤੁਸੀਂ ਕੋਈ ਵੀ ਸਟੋਲਨ ਜਾਂ ਖੋਹ ਕੀਤੀ ਜਾਂ ਚੋਰੀ ਕੀਤੀ ਪ੍ਰਾਪਰਟੀ ਰੀਸੀਵ ਕਰਦੇ ਹੋ ਤਾਂ ਤੁਸੀਂ ਵੀ ਆਈਪੀਐਸ ਦੀ ਧਾਰਾ 411 ਦੇ ਤਹਿਤ ਦੋਸ਼ੀ ਮੰਨੇ ਜਾਣੇ ਹੋ ਇਸ ਕਰਕੇ ਅਗਰ ਤੁਸੀਂ ਕੋਈ ਵੀ ਇਹੋ ਜਿਹੀ ਪ੍ਰੋਪਰਟੀ ਤੁਹਾਡੇ ਕੋਲ ਬਰਾਮਦ ਹੁੰਦੀ ਆ ਤਾਂ ਤੁਹਾਡੀ ਵੀ ਉਸ ਮੁਕਾਦਮੇ ਦੇ ਵਿੱਚ 411 ਦਾ ਵਾਧਾ ਕਰਕੇ ਉਸ ਦੇ ਵਿੱਚ ਅਰੈਸਟ ਹੋਊਗੀ ਇਸ ਲਈ ਅੱਗੇ ਤੋਂ ਅਗਰ ਕੋਈ ਫੋਨ ਤੁਸੀਂ ਰੀਸੀਵ ਕਰਨਾ ਕੋਈ ਸੈਕੰਡ ਹੈਂਡ ਫੋਨ ਲੈਣਾ ਤਾਂ ਪਹਿਲਾਂ ਤਾਂ ਮਾਲਕ ਕੋਲੋਂ ਉਸ ਚੀਜ਼ ਦਾ ਬਿੱਲ ਲਓ ਨਾਲ ਉਸ ਦਾ ਬਾਕਸ ਲਓ ਉਸ ਤੋਂ ਬਾਅਦ ਵੈਰੀਫਾਈ ਕਰਨ ਤੋਂ ਬਾਅਦ ਹੀ ਕੋਈ ਚੀਜ਼ ਖਰੀਦੋ ਠੀਕ ਹੈ ਠੀਕ ਥੈਂਕ ਯੂ